ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਰੇਆਮ ਇੱਕ ਚੋਰ ਦੇ ਵੱਲੋਂ ਦੁਕਾਨ ਦੇ ਅੰਦਰ ਜਾ ਕੇ ਮਾਲਕ ਦੀ ਐਕਟਿਵਾ ਚੋਰੀ ਕਰ ਲਿੱਤੀ ਗਈ ਹੈ। ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਉਹ ਫਾਜ਼ਿਲਕਾ ਦੇ ਇੱਕ ਸ਼ੋਰੂਮ ਤੋਂ ਸਾਹਮਣੇ ਆਈਆਂ ਨੇ। ਇਹ ਸ਼ੋਰੂਮ ਹੈ ਇੱਕ ਜਿਸ ਦੇ ਅੰਦਰ ਦੁਕਾਨ ਮਾਲਕ ਦੀ ਜਿਹੜੀ ਐਕਟਿਵਾ ਖੜੀ ਹੋਈ ਸੀ, ਤਾਂ ਅਚਾਨਕ ਜਿਹੜਾ ਚੋਰ ਆਉਂਦਾ ਹੈ ਤਾਂ ਚੋਰੀ ਕਰਕੇ ਐਕਟਿਵਾ ਦੁਕਾਨ ਦੇ ਅੰਦਰੋਂ ਹੀ ਲੈ ਜਾਂਦਾ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਇਹ ਐਕਟਿਵਾ ਜਿਹੜੀ ਹੈ ਦੁਕਾਨ ਦੇ ਅੰਦਰ ਖੜੀ ਕੀਤੀ ਹੋਈ ਸੀ, ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ। ਹਾਲਾਂਕਿ ਦੋ ਸੀਸੀਟੀਵੀ ਸਾਹਮਣੇ ਆਈਆਂ ਨੇ। ਇੱਕ ਸੀਸੀਟੀਵੀ ਉਹ ਹੈ ਜਿਸ ਦੇ ਵਿੱਚ ਦੁਕਾਨ ਦਾ ਮਾਲਕ ਜਿਹੜਾ ਹੈ ਉਹ ਘਰ ਦੇ ਅੰਦਰ ਜਾਂਦਾ ਹੋਇਆ ਵਿਖਾਈ ਦੇ ਰਿਹਾ। ਹਾਲਾਂਕਿ ਉਹ ਦੁਕਾਨ ਦਾ ਮਾਲਕ ਜਿਹੜਾ ਹੈ ਉਹ ਬਾਥਰੂਮ ਕਰਨ ਗਿਆ ਸੀ, ਤਾਂ ਜਿਵੇਂ ਹੀ ਦੁਕਾਨ ਖਾਲੀ ਹੁੰਦੀ ਹੈ, ਦੁਕਾਨ ਦੇ ਅੰਦਰ ਜਦੋਂ ਕੋਈ ਨਹੀਂ ਹੁੰਦਾ, ਤਾਂ ਇਹ ਚੋਰ ਜਿਹੜਾ ਹੈ ਦੁਕਾਨ ਦੇ ਅੰਦਰ ਜਾਂਦਾ ਹੈ ਤੇ ਖੜੀ ਐਕਟਿਵਾ ਨੂੰ ਚੋਰ ਕੇ ਜਿਹੜਾ ਲੈ ਜਾਂਦਾ ਹੈ ਉੱਥੋਂ। ਹਾਲਾਂਕਿ ਜਦੋਂ ਦੁਕਾਨ ਮਾਲਕ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸਦੇ ਪਿੱਛੇ ਭੱਜਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਕਾਮਯਾਬ ਨਹੀਂ ਹੁੰਦਾ। ਤਾਂ ਸੀਸੀਟੀਵੀ ਬੇਹੱਦ ਹੀ ਹੈਰਾਨੀਜਨਕ ਹੈ। ਹੈਰਾਨੀਜਨਕ ਮਾਮਲਾ ਜਿਹੜਾ ਹੈ ਉਹ ਫਾਜ਼ਿਲਕਾ ਤੋਂ ਸਾਹਮਣੇ ਆਇਆ। ਹਾਲਾਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਵੇਖੀਆਂ ਜਾਂਦੀਆਂ ਨੇ, ਪਰ ਇਹ ਜਿਹੜੀ ਘਟਨਾ ਹੈ ਉਹ ਖੁਦ ਨੂੰ ਆਸ਼ਚਰਯਜਨਕ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਲਈ ਵੀ ਬਹੁਤ ਹਿੰਮਤ ਚਾਹੀਦੀ ਹੈ ਕਿ ਘਰ ਦੇ ਅੰਦਰੋਂ ਕੋਈ ਚੀਜ਼ ਚੱਕਣੀ ਜਾਂ ਕਿਸੇ ਦੁਕਾਨ ਦੇ ਅੰਦਰੋਂ ਕੋਈ ਚੀਜ਼ ਚੋਰੀ ਕਰਨੀ ਬੇਹੱਦ ਹੀ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਡੇ ਬੰਦੇ ਦਾ ਕੰਮ ਹੀ ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਦੁਕਾਨ ਖਾਲੀ ਹੁੰਦੀ ਹੈ, ਖੜੀ ਐਕਟਿਵਾ ਨੂੰ ਦੁਕਾਨ ਦੇ ਅੰਦਰੋਂ ਮਿੰਟਾਂ ਸਕਿੰਟਾਂ ਦੇ ਵਿੱਚ ਗਾਇਬ ਕਰਨ ਦੀ ਹਿੰਮਤ ਵੀ ਕਿਸੇ ਕਿਸੇ ਦੇ ਵਿੱਚ ਹੀ ਹੁੰਦੀ ਹੈ। ਤਾਂ ਟੀਵੀ ਤੇ ਸੀਸੀਟੀਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਇਹ ਜਿਹੜੀ ਵੀਡੀਓ ਹੈ ਉਹ ਫਾਜ਼ਿਲਕਾ ਦੀ ਹੈ। ਫਾਜ਼ਿਲਕਾ ਦੇ ਇੱਕ ਸ਼ੋਰੂਮ ਦੀ ਵੀਡੀਓ ਹੈ, ਜਿੱਥੇ ਕਿ ਜਦੋਂ ਦੁਕਾਨ ਮਾਲਕ ਜਿਹੜਾ ਵਾਸ਼ਰੂਮ ਜਾਂਦਾ ਹੈ, ਬਾਥਰੂਮ ਕਰਨ ਜਾਂਦਾ ਹੈ, ਤਾਂ ਪਿੱਛੋਂ ਚੋਰ ਦੁਕਾਨ ਦੇ ਅੰਦਰ ਵੜ ਐਕਟਿਵਾ ਚੋਰੀ ਕਰਨ ਲੱਗ ਪੈਂਦਾ ਹੈ। ਹਾਲਾਂਕਿ ਮਾਲਕ ਜਿਹੜਾ ਹੈ ਪਿੱਛੇ ਭੱਜਦਾ ਵੀ ਹੈ, ਪਰ ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤਾਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਹੈਰਾਨੀਜਨਕ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸੀਸੀਟੀਵੀ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਰੇਆਮ ਇੱਕ ਚੋਰ ਦੇ ਵੱਲੋਂ ਦੁਕਾਨ ਦੇ ਅੰਦਰ ਜਾ ਕੇ ਮਾਲਕ ਦੀ ਐਕਟਿਵਾ ਚੋਰੀ ਕਰ ਲਿੱਤੀ ਗਈ ਹੈ। ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਉਹ ਫਾਜ਼ਿਲਕਾ ਦੇ ਇੱਕ ਸ਼ੋਰੂਮ ਤੋਂ ਸਾਹਮਣੇ ਆਈਆਂ ਨੇ। ਇਹ ਸ਼ੋਰੂਮ ਹੈ ਇੱਕ ਜਿਸ ਦੇ ਅੰਦਰ ਦੁਕਾਨ ਮਾਲਕ ਦੀ ਜਿਹੜੀ ਐਕਟਿਵਾ ਖੜੀ ਹੋਈ ਸੀ, ਤਾਂ ਅਚਾਨਕ ਜਿਹੜਾ ਚੋਰ ਆਉਂਦਾ ਹੈ ਤਾਂ ਚੋਰੀ ਕਰਕੇ ਐਕਟਿਵਾ ਦੁਕਾਨ ਦੇ ਅੰਦਰੋਂ ਹੀ ਲੈ ਜਾਂਦਾ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਇਹ ਐਕਟਿਵਾ ਜਿਹੜੀ ਹੈ ਦੁਕਾਨ ਦੇ ਅੰਦਰ ਖੜੀ ਕੀਤੀ ਹੋਈ ਸੀ, ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ। ਹਾਲਾਂਕਿ ਦੋ ਸੀਸੀਟੀਵੀ ਸਾਹਮਣੇ ਆਈਆਂ ਨੇ। ਇੱਕ ਸੀਸੀਟੀਵੀ ਉਹ ਹੈ ਜਿਸ ਦੇ ਵਿੱਚ ਦੁਕਾਨ ਦਾ ਮਾਲਕ ਜਿਹੜਾ ਹੈ ਉਹ ਘਰ ਦੇ ਅੰਦਰ ਜਾਂਦਾ ਹੋਇਆ ਵਿਖਾਈ ਦੇ ਰਿਹਾ। ਹਾਲਾਂਕਿ ਉਹ ਦੁਕਾਨ ਦਾ ਮਾਲਕ ਜਿਹੜਾ ਹੈ ਉਹ ਬਾਥਰੂਮ ਕਰਨ ਗਿਆ ਸੀ, ਤਾਂ ਜਿਵੇਂ ਹੀ ਦੁਕਾਨ ਖਾਲੀ ਹੁੰਦੀ ਹੈ, ਦੁਕਾਨ ਦੇ ਅੰਦਰ ਜਦੋਂ ਕੋਈ ਨਹੀਂ ਹੁੰਦਾ, ਤਾਂ ਇਹ ਚੋਰ ਜਿਹੜਾ ਹੈ ਦੁਕਾਨ ਦੇ ਅੰਦਰ ਜਾਂਦਾ ਹੈ ਤੇ ਖੜੀ ਐਕਟਿਵਾ ਨੂੰ ਚੋਰ ਕੇ ਜਿਹੜਾ ਲੈ ਜਾਂਦਾ ਹੈ ਉੱਥੋਂ। ਹਾਲਾਂਕਿ ਜਦੋਂ ਦੁਕਾਨ ਮਾਲਕ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸਦੇ ਪਿੱਛੇ ਭੱਜਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਕਾਮਯਾਬ ਨਹੀਂ ਹੁੰਦਾ। ਤਾਂ ਸੀਸੀਟੀਵੀ ਬੇਹੱਦ ਹੀ ਹੈਰਾਨੀਜਨਕ ਹੈ। ਹੈਰਾਨੀਜਨਕ ਮਾਮਲਾ ਜਿਹੜਾ ਹੈ ਉਹ ਫਾਜ਼ਿਲਕਾ ਤੋਂ ਸਾਹਮਣੇ ਆਇਆ। ਹਾਲਾਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਵੇਖੀਆਂ ਜਾਂਦੀਆਂ ਨੇ, ਪਰ ਇਹ ਜਿਹੜੀ ਘਟਨਾ ਹੈ ਉਹ ਖੁਦ ਨੂੰ ਆਸ਼ਚਰਯਜਨਕ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਲਈ ਵੀ ਬਹੁਤ ਹਿੰਮਤ ਚਾਹੀਦੀ ਹੈ ਕਿ ਘਰ ਦੇ ਅੰਦਰੋਂ ਕੋਈ ਚੀਜ਼ ਚੱਕਣੀ ਜਾਂ ਕਿਸੇ ਦੁਕਾਨ ਦੇ ਅੰਦਰੋਂ ਕੋਈ ਚੀਜ਼ ਚੋਰੀ ਕਰਨੀ ਬੇਹੱਦ ਹੀ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਡੇ ਬੰਦੇ ਦਾ ਕੰਮ ਹੀ ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਦੁਕਾਨ ਖਾਲੀ ਹੁੰਦੀ ਹੈ, ਖੜੀ ਐਕਟਿਵਾ ਨੂੰ ਦੁਕਾਨ ਦੇ ਅੰਦਰੋਂ ਮਿੰਟਾਂ ਸਕਿੰਟਾਂ ਦੇ ਵਿੱਚ ਗਾਇਬ ਕਰਨ ਦੀ ਹਿੰਮਤ ਵੀ ਕਿਸੇ ਕਿਸੇ ਦੇ ਵਿੱਚ ਹੀ ਹੁੰਦੀ ਹੈ। ਤਾਂ ਟੀਵੀ ਤੇ ਸੀਸੀਟੀਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਇਹ ਜਿਹੜੀ ਵੀਡੀਓ ਹੈ ਉਹ ਫਾਜ਼ਿਲਕਾ ਦੀ ਹੈ। ਫਾਜ਼ਿਲਕਾ ਦੇ ਇੱਕ ਸ਼ੋਰੂਮ ਦੀ ਵੀਡੀਓ ਹੈ, ਜਿੱਥੇ ਕਿ ਜਦੋਂ ਦੁਕਾਨ ਮਾਲਕ ਜਿਹੜਾ ਵਾਸ਼ਰੂਮ ਜਾਂਦਾ ਹੈ, ਬਾਥਰੂਮ ਕਰਨ ਜਾਂਦਾ ਹੈ, ਤਾਂ ਪਿੱਛੋਂ ਚੋਰ ਦੁਕਾਨ ਦੇ ਅੰਦਰ ਵੜ ਐਕਟਿਵਾ ਚੋਰੀ ਕਰਨ ਲੱਗ ਪੈਂਦਾ ਹੈ। ਹਾਲਾਂਕਿ ਮਾਲਕ ਜਿਹੜਾ ਹੈ ਪਿੱਛੇ ਭੱਜਦਾ ਵੀ ਹੈ, ਪਰ ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤਾਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਹੈਰਾਨੀਜਨਕ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸੀਸੀਟੀਵੀ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਰੇਆਮ ਇੱਕ ਚੋਰ ਦੇ ਵੱਲੋਂ ਦੁਕਾਨ ਦੇ ਅੰਦਰ ਜਾ ਕੇ ਮਾਲਕ ਦੀ ਐਕਟਿਵਾ ਚੋਰੀ ਕਰ ਲਿੱਤੀ ਗਈ ਹੈ। ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਨੇ ਉਹ ਫਾਜ਼ਿਲਕਾ ਦੇ ਇੱਕ ਸ਼ੋਰੂਮ ਤੋਂ ਸਾਹਮਣੇ ਆਈਆਂ ਨੇ। ਇਹ ਸ਼ੋਰੂਮ ਹੈ ਇੱਕ, ਜਿਸ ਦੇ ਅੰਦਰ ਦੁਕਾਨ ਮਾਲਕ ਦੀ ਜਿਹੜੀ ਐਕਟਿਵਾ ਖੜੀ ਹੋਈ ਸੀ, ਤਾਂ ਅਚਾਨਕ ਜਿਹੜਾ ਚੋਰ ਆਉਂਦਾ ਹੈ ਤਾਂ ਚੋਰੀ ਕਰਕੇ ਐਕਟਿਵਾ ਦੁਕਾਨ ਦੇ ਅੰਦਰੋਂ ਹੀ ਲੈ ਜਾਂਦਾ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਇਹ ਐਕਟਿਵਾ ਜਿਹੜੀ ਹੈ ਦੁਕਾਨ ਦੇ ਅੰਦਰ ਖੜੀ ਕੀਤੀ ਹੋਈ ਸੀ, ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਵਿਖਾਈ ਦੇ ਰਿਹਾ ਹੈ। ਹਾਲਾਂਕਿ ਦੋ ਸੀਸੀਟੀਵੀ ਸਾਹਮਣੇ ਆਈਆਂ ਨੇ। ਇੱਕ ਸੀਸੀਟੀਵੀ ਉਹ ਹੈ ਜਿਸ ਦੇ ਵਿੱਚ ਦੁਕਾਨ ਦਾ ਮਾਲਕ ਜਿਹੜਾ ਹੈ ਉਹ ਘਰ ਦੇ ਅੰਦਰ ਜਾਂਦਾ ਹੋਇਆ ਵਿਖਾਈ ਦੇ ਰਿਹਾ। ਹਾਲਾਂਕਿ ਉਹ ਦੁਕਾਨ ਦਾ ਮਾਲਕ ਜਿਹੜਾ ਹੈ ਉਹ ਬਾਥਰੂਮ ਕਰਨ ਗਿਆ ਸੀ, ਤਾਂ ਜਿਵੇਂ ਹੀ ਦੁਕਾਨ ਖਾਲੀ ਹੁੰਦੀ ਹੈ, ਦੁਕਾਨ ਦੇ ਅੰਦਰ ਜਦੋਂ ਕੋਈ ਨਹੀਂ ਹੁੰਦਾ, ਤਾਂ ਇਹ ਚੋਰ ਜਿਹੜਾ ਹੈ ਦੁਕਾਨ ਦੇ ਅੰਦਰ ਜਾਂਦਾ ਹੈ ਤੇ ਖੜੀ ਐਕਟਿਵਾ ਨੂੰ ਚੋਰ ਕੇ ਜਿਹੜਾ ਲੈ ਜਾਂਦਾ ਹੈ ਉੱਥੋਂ। ਹਾਲਾਂਕਿ ਜਦੋਂ ਦੁਕਾਨ ਮਾਲਕ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸਦੇ ਪਿੱਛੇ ਭੱਜਣ ਦੀ ਕੋਸ਼ਿਸ਼ ਵੀ ਕਰਦਾ ਹੈ, ਪਰ ਕਾਮਯਾਬ ਨਹੀਂ ਹੁੰਦਾ। ਤਾਂ ਸੀਸੀਟੀਵੀ ਬੇਹੱਦ ਹੀ ਹੈਰਾਨੀਜਨਕ ਹੈ। ਹੈਰਾਨੀਜਨਕ ਮਾਮਲਾ ਜਿਹੜਾ ਹੈ ਉਹ ਫਾਜ਼ਿਲਕਾ ਤੋਂ ਸਾਹਮਣੇ ਆਇਆ। ਹਾਲਾਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਘੱਟ ਵੇਖੀਆਂ ਜਾਂਦੀਆਂ ਨੇ, ਪਰ ਇਹ ਜਿਹੜੀ ਘਟਨਾ ਹੈ ਉਹ ਖੁਦ ਨੂੰ ਆਸ਼ਚਰਯਜਨਕ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਲਈ ਵੀ ਬਹੁਤ ਹਿੰਮਤ ਚਾਹੀਦੀ ਹੈ ਕਿ ਘਰ ਦੇ ਅੰਦਰੋਂ ਕੋਈ ਚੀਜ਼ ਚੱਕਣੀ ਜਾਂ ਕਿਸੇ ਦੁਕਾਨ ਦੇ ਅੰਦਰੋਂ ਕੋਈ ਚੀਜ਼ ਚੋਰੀ ਕਰਨੀ ਬੇਹੱਦ ਹੀ ਇੱਕ ਕਹਿ ਸਕਦੇ ਹਾਂ ਕਿ ਇੱਕ ਵੱਡੇ ਬੰਦੇ ਦਾ ਕੰਮ ਹੀ ਹੋ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਦੁਕਾਨ ਖਾਲੀ ਹੁੰਦੀ ਹੈ, ਖੜੀ ਐਕਟਿਵਾ ਨੂੰ ਦੁਕਾਨ ਦੇ ਅੰਦਰੋਂ ਮਿੰਟਾਂ ਸਕਿੰਟਾਂ ਦੇ ਵਿੱਚ ਗਾਇਬ ਕਰਨ ਦੀ ਹਿੰਮਤ ਵੀ ਕਿਸੇ ਕਿਸੇ ਦੇ ਵਿੱਚ ਹੀ ਹੁੰਦੀ ਹੈ। ਤਾਂ ਟੀਵੀ ਤੇ ਸੀਸੀਟੀਵੀ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਤਾਂ ਇਹ ਜਿਹੜੀ ਵੀਡੀਓ ਹੈ ਉਹ ਫਾਜ਼ਿਲਕਾ ਦੀ ਹੈ। ਫਾਜ਼ਿਲਕਾ ਦੇ ਇੱਕ ਸ਼ੋਰੂਮ ਦੀ ਵੀਡੀਓ ਹੈ, ਜਿੱਥੇ ਕਿ ਜਦੋਂ ਦੁਕਾਨ ਮਾਲਕ ਜਿਹੜਾ ਵਾਸ਼ਰੂਮ ਜਾਂਦਾ ਹੈ, ਬਾਥਰੂਮ ਕਰਨ ਜਾਂਦਾ ਹੈ, ਤਾਂ ਪਿੱਛੋਂ ਚੋਰ ਦੁਕਾਨ ਦੇ ਅੰਦਰ ਵੜ ਐਕਟਿਵਾ ਚੋਰੀ ਕਰਨ ਲੱਗ ਪੈਂਦਾ ਹੈ। ਹਾਲਾਂਕਿ ਮਾਲਕ ਜਿਹੜਾ ਹੈ ਪਿੱਛੇ ਭੱਜਦਾ ਵੀ ਹੈ, ਪਰ ਚੋਰ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਤਾਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਹੈਰਾਨੀਜਨਕ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸੀਸੀਟੀਵੀ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਰੇਆਮ ਇੱਕ ਚੋਰ ਦੇ ਵੱਲੋਂ ਦੁਕਾਨ ਦੇ ਅੰਦਰ ਜਾ ਕੇ ਮਾਲਕ ਦੀ ਐਕਟਿਵਾ ਚੋਰੀ ਕਰ ਲਿੱਤੀ ਗਈ ਹੈ। ਜੀ ਬਿਲਕੁਲ, ਇਹ ਤਸਵੀਰ।